ਦੋਸਤੋ, ਸਵਾਗਤ ਹੈ ਅੱਜ ਦੀ ਸਾਡੀ ਨਵੀਂ Crime story ਦੇ ਵਿੱਚ। ਅੱਜ ਦੀ ਜਿਹੜੀ Crime story ਆ, ਜਦੋਂ ਤੁਸੀਂ ਸੁਣੋਗੇ ਤਾਂ ਤੁਸੀਂ ਵੀ ਸੋਚਣ ਲਈ ਮਜਬੂਰ ਹੋ ਜਾਓਗੇ ਵੀ ਅੱਜ ਦੇ ਟਾਈਮ ਦੇ ਵਿੱਚ ਕਿੰਨੇ ਸ਼ਾਤਰ ਤਰੀਕੇ ਦੇ ਲੋਕ ਬੈਠੇ ਨੇ, ਵੀ ਤੁਹਾਨੂੰ ਕਿਸ ਤਰੀਕੇ ਨਾਲ ਠੱਗ ਸਕਦੇ ਨੇ ਅਤੇ ਤੁਹਾਡੀ ਜਾਨ ਤੱਕ ਵੀ ਲੈ ਸਕਦੇ ਨੇ ਸਿਰਫ ਪੈਸੇ ਦੀ ਖਾਤਰ। ਦੋਸਤੋ, ਅੱਜ ਦੀ ਜਿਹੜੀ ਸੱਚੀ ਘਟਨਾ ਇਹ ਛੱਤੀਸਗੜ੍ਹ ਦੀ ਹੈ। ਉੱਥੋਂ ਦਾ ਰਹਿਣ ਵਾਲਾ ਸੁਖਵੰਤ ਸਾਹੂ, ਜੋ ਕਿ ਆਪਣੇ ਆਪ ਨੂੰ ਇੱਕ ਤਾਂਤਰਿਕ ਦੱਸਦਾ ਅਤੇ ਕਿਵੇਂ ਉਹ ਲੋਕਾਂ ਨੂੰ ਠੱਗਦਾ, ਪੈਸੇ ਡਬਲ ਕਰਨ ਲਈ, ਪੈਸਿਆਂ ਦੀ ਬਰਸਾਤ ਕਰਨ ਲਈ, ਘਰ ਦੇ ਵਿੱਚ ਬਰਕਤ ਦੇ ਲਈ ਕਿਵੇਂ ਲੋਕਾਂ ਨੂੰ ਉਹ ਆਪਣੇ ਜਾਲ ਦੇ ਵਿੱਚ ਤਾਂ ਫਸਾਉਂਦਾ ਹੈ ਅਤੇ ਨਾਲ ਤਕਰੀਬਨ ਉਹ ਤਿੰਨ ਲੋਕਾਂ ਦਾ ਕਤਲ ਵੀ ਕਰਦਾ। ਅੱਜ ਦੀ ਇਸ ਸੱਚੀ ਸਟੋਰੀ ਦੇ ਵਿੱਚ ਤੁਹਾਨੂੰ ਦੱਸਾਂਗੇ। ਸੁਖਵੰਤ ਸਾਹੂ ਨਾਂ ਦਾ ਤਾਂਤਰਿਕ ਇੱਕ ਸੀਰੀਅਲ ਤੋਂ ਦੇਖ ਕੇ, ਸਾਵਧਾਨ ਇੰਡੀਆ ਸੀਰੀਅਲ ਨੂੰ ਦੇਖ ਕੇ ਉਹ ਤਾਂਤਰਿਕ ਬਣਦਾ। ਉਸ ਤੋਂ ਬਾਅਦ ਉਹਦਾ ਦੋਸਤ ਵਰਿੰਦਰ ਅਤੇ ਉਹ ਦੋਨੋਂ ਮਿਲ ਕੇ ਇੱਕ ਦੁਕਾਨਦਾਰੀ ਚਲਾਉਂਦੇ ਨੇ। ਤਾਂਤਰਿਕ ਦੇ ਨਾਂ 'ਤੇ ਉਹ ਲੋਕਾਂ ਨੂੰ ਭਰਮਾਉਂਦੇ ਨੇ ਅਤੇ ਕਹਿੰਦੇ ਨੇ ਵੀ ਅਸੀਂ ਤੁਹਾਡੇ ਘਰ ਪੈਸਿਆਂ ਦੀ ਬਰਕਤ ਕਰ ਦੇਵਾਂਗੇ। ਕੀ ਹੁੰਦਾ ਦੋਸਤੋ, ਵਰਿੰਦਰ ਹੈ ਜਿਹੜਾ ਉਹ ਸੁਖਵੰਤ ਦਾ ਦੋਸਤ, ਉਹ ਲੋਕਾਂ ਨੂੰ ਭਰਮਾਉਣ ਵਾਸਤੇ ਜਾਂਦਾ ਹੈ। ਪਹਿਲਾਂ ਤਾਂ ਉਹ ਇੱਕ 60 ਸਾਲ ਦੇ ਬਜ਼ੁਰਗ ਨੂੰ ਲੈ ਕੇ ਆਉਂਦਾ ਜਿਹਦਾ ਨਾਮ ਹੰਸਰਾਜ ਹੁੰਦਾ। ਹੰਸਰਾਜ ਤੋਂ ਸੁਖਵੰਤ 1.5 ਲੱਖ ਰੁਪਈਆ ਲੈ ਲੈਂਦਾ ਅਤੇ ਉਸ ਤੋਂ ਬਾਅਦ ਉਸ ਹੰਸਰਾਜ ਨੂੰ ਉਹ ਗੰਗਾ ਜਲ ਪਿਲਾਉਂਦਾ ਅਤੇ ਘਰ ਦੇ ਵਿੱਚ ਪਾਠ ਪੂਜਾ ਕਰਦਾ। ਉਹ ਗੰਗਾ ਜਲ ਦੇ ਵਿੱਚ ਇੱਕ ਜ਼ਹਿਰੀਲੀ ਚੀਜ਼ ਮਿਲਾ ਦਿੰਦਾ, ਤਾਂ ਉਸ ਤੋਂ ਬਾਅਦ ਉਸ ਬਜ਼ੁਰਗ ਦੀ ਹਾਰਟ ਅਟੈਕ ਨਾਲ ਮੌਤ ਹੋ ਜਾਂਦੀ ਹੈ। ਪਰ ਜਦੋਂ ਪੁਲਿਸ ਇਸ ਬਜ਼ੁਰਗ ਦਾ ਪੋਸਟਮਾਰਟਮ ਕਰਵਾਉਂਦੀ ਹੈ ਤਾਂ ਰਿਪੋਰਟ ਦੇ ਵਿੱਚ ਆਉਂਦਾ ਵੀ ਇਸ ਦੀ ਮੌਤ ਹੈ ਜਿਹੜੀ ਹਾਰਟ ਅਟੈਕ ਨਾਲ ਹੋਈ ਹੈ, ਅਤੇ ਇਸ ਕਰਕੇ ਪੁਲਿਸ ਇਨਵੈਸਟੀਗੇਸ਼ਨ ਬੰਦ ਕਰ ਦਿੰਦੀ ਹੈ, ਕਿਉਂਕਿ ਰਿਪੋਰਟ ਦੇ ਵਿੱਚ ਮੌਤ ਦਾ ਜਿਹੜਾ ਕਾਰਨ ਹੈ ਉਹ ਹਾਰਟ ਅਟੈਕ ਦੱਸਿਆ ਜਾਂਦਾ। ਤਾਂ ਉਸ ਤੋਂ ਬਾਅਦ ਉਸ ਦਾ ਦੋਸਤ ਵਰਿੰਦਰ ਨਾਲ ਦੇ ਪਿੰਡ ਦੇ ਇੱਕ ਹੋਰ ਵਿਅਕਤੀ ਨੂੰ ਆਪਣੇ ਚੁੰਗਲ ਦੇ ਵਿੱਚ ਫਸਾਉਂਦਾ। ਤਾਂ ਦੋਸਤੋ, ਪਹਿਲਾਂ ਤਾਂ ਉਹ ਉਸ ਤੋਂ 1.5 ਲੱਖ ਰੁਪਏ ਦੀ ਮੰਗ ਕਰਦੇ ਨੇ ਅਤੇ ਉਸ ਤੋਂ 1.5 ਲੱਖ ਰੁਪਇਆ ਲੈਣ ਤੋਂ ਬਾਅਦ ਉਹਦੇ ਘਰ ਪਾਠ ਪੂਜਾ ਕਰਦੇ ਨੇ। ਪਰ ਜਦੋਂ ਉਹ ਵਿਅਕਤੀ ਇਹ ਗੱਲ ਕਹਿੰਦਾ ਵੀ ਮੇਰੇ ਘਰ ਹਾਲੇ ਤੱਕ ਕੋਈ ਪੈਸਿਆਂ ਦੀ ਬਰਸਾਤ ਨਹੀਂ ਹੋਣ ਲੱਗੀ, ਤਾਂ ਉਸ ਤੋਂ ਬਾਅਦ ਜਿਹੜਾ ਸੁਖਵੰਤ ਹੁੰਦਾ ਉਸ ਵਿਅਕਤੀ ਨੂੰ ਖੇਤ ਦੇ ਵਿੱਚ ਬੁਲਾਉਂਦਾ ਵੀ ਉੱਥੇ ਆਪਾਂ ਪੂਜਾ ਪਾਠ ਕਰਾਂਗੇ। ਤਾਂ ਉਸ ਪੂਜਾ ਪਾਠ ਦੇ ਬਹਾਨੇ ਉਸ ਵਿਅਕਤੀ ਨੂੰ ਬੁਲਾ ਕੇ ਉਸ ਨੂੰ ਜਲ ਦੇ ਵਿੱਚ ਜ਼ਹਿਰੀਲੀ ਚੀਜ਼ ਮਿਲਾ ਕੇ ਪਿਲਾ ਦਿੰਦਾ। ਤਾਂ ਉਸ ਤੋਂ ਬਾਅਦ ਉਸ ਵਿਅਕਤੀ ਦੀ ਵੀ ਹਾਰਟ ਅਟੈਕ ਨਾਲ ਮੌਤ ਹੋ ਜਾਂਦੀ ਹੈ। ਤਾਂ ਦੋਸਤੋ, ਇਸ ਕਤਲ ਦਾ ਵੀ ਕੋਈ ਭੇਦ ਨਹੀਂ ਖੁੱਲ੍ਹਦਾ, ਕਿਉਂਕਿ ਮੌਤ ਆ ਜਿਹੜੀ ਹਾਰਟ ਅਟੈਕ ਨਾਲ ਹੋਈ ਹੈ। ਉਸ ਤੋਂ ਬਾਅਦ ਕੀ ਹੁੰਦਾ ਦੋਸਤੋ, ਜਿਹੜਾ ਵਰਿੰਦਰ ਹੁੰਦਾ ਅਤੇ ਸੁਖਵੰਤ ਹੁੰਦਾ, ਉਹਨਾਂ ਦੋਨਾਂ ਦੀ ਪੈਸਿਆਂ ਨੂੰ ਲੈ ਕੇ ਲੜਾਈ ਹੋ ਜਾਂਦੀ ਆ। ਲੜਾਈ ਜ਼ਿਆਦਾ ਹੋ ਜਾਂਦੀ ਹੈ। ਇਸ ਤੋਂ ਬਾਅਦ ਜਿਹੜਾ ਸੁਖਵੰਤ ਹੁੰਦਾ ਉਹ ਵਰਿੰਦਰ ਦਾ ਸਿਰ ਕੁਚਲ ਕੇ ਕਤਲ ਕਰ ਦਿੰਦਾ, ਉਸ ਨੂੰ ਵੀ ਮੌਤ ਦੇ ਘਾਟ ਉਤਾਰ ਦਿੰਦਾ। ਅਤੇ ਜਦੋਂ ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈ ਇਸ ਪੂਰੇ ਕੇਸ ਦੀ, ਤਾਂ ਸੁਖਵੰਤ ਨੂੰ ਗ੍ਰਿਫਤਾਰ ਕੀਤਾ ਜਾਂਦਾ ਅਤੇ ਜਦੋਂ ਉਸ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ, ਤਾਂ ਸੁਖਵੰਤ ਮੰਨਦਾ ਵੀ ਮੈਂ ਹੀ ਜਿਹੜੇ ਇਹ ਤਿੰਨੇ ਮਰਡਰ ਕੀਤੇ ਨੇ, ਕਿਸ ਤਰੀਕੇ ਨਾਲ ਇਹ ਸਾਰੀ ਮੈਂ ਘਟਨਾ ਨੂੰ ਅੰਜਾਮ ਦਿੱਤਾ, ਉਹ ਸਾਰੀ ਗੱਲਬਾਤ ਹੈ ਜਿਹੜੀ ਉਹ ਪੁਲਿਸ ਕੋਲੇ ਕਬੂਲਦਾ ਹੈ। ਸਿਰਫ ਲੋਕਾਂ ਨੇ ਆਪਣੇ ਲਾਲਚ ਦੀ ਖਾਤਰ ਆਪਣੀਆਂ ਜਾਨਾਂ ਗਵਾਈਆਂ ਅਤੇ ਇੱਕ ਢੋਂਗੀ ਬਾਬੇ ਕੋਲ, ਇੱਕ ਢੋਂਗੀ ਤਾਂਤਰਿਕ ਕੋਲੇ ਜਾ ਕੇ ਨਾਲੇ ਆਪਣਾ ਪੈਸਾ ਅਤੇ ਨਾਲੇ ਆਪਣੀ ਜਾਨ ਗਵਾਈ। ਦੋਸਤੋ, ਤੁਸੀਂ ਸੋਚੋ ਵੀ ਉਸ ਢੋਂਗੀ ਬਾਬੇ ਨੇ ਆਪਣੇ ਦੋਸਤ ਵਰਿੰਦਰ ਨੂੰ ਵੀ ਨਹੀਂ ਛੱਡਿਆ, ਦੂਜੇ ਤਾਂ ਉਹਦੇ ਲੱਗਦੇ ਕੀ ਸੀ। ਇਸ ਤਰੀਕੇ ਨਾਲ ਉਸਨੇ ਤਿੰਨ ਕਤਲ ਕਰ ਦਿੱਤੇ। ਤੁਹਾਡੇ ਇਸ ਸੱਚੀ ਸਟੋਰੀ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਮਿਲਦੇ ਹਾਂ ਆਪਾਂ ਕਿਸੇ ਨਵੀਂ Crime story ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।